ਕੱਲ੍ਹ ਪੂਰੇ ਪੰਜਾਬ ਭਰ ਦੇ ਵਿੱਚ ਲੋਹੜੀ ਦਾ ਤਿਉਹਾਰ ਜਿੱਥੇ ਮਨਾਇਆ ਜਾ ਰਿਹਾ ਸੀ, ਉੱਥੇ ਹੀ ਚਾਈਨਾ ਡੋਰ ਦਾ ਇੱਕ ਵਾਰ ਫਿਰ ਕਹਿਰ ਦੇਖਣ ਨੂੰ ਮਿਲਿਆ। ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਵੱਲੋਂ ਲਗਾਤਾਰ ਚਾਈਨਾ ਡੋਰ ਵੇਚਣ ਤੇ ਖਰੀਦਣ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਜਾ ਰਹੀ ਸੀ ਤੇ ਪਰ ਫਿਰ ਵੀ ਜਿਹੜੇ ਲੋਕੀ ਨੇ ਬਾਜ਼ ਨਹੀਂ ਆਉਂਦੇ ਤੇ ਜਿਹੜੀ ਗੈਰ ਕਾਨੂੰਨੀ ਚਾਈਨਾ ਡੋਰ ਵੇਚੀ ਜਾਂਦੀ ਹੈ ਤੇ ਲੋਕਾਂ ਵੱਲੋਂ ਵੀ ਖਰੀਦੀ ਜਾਂਦੀ ਹੈ। ਉੱਥੇ ਹੀ ਅਜਨਾਲਾ ਤੋਂ ਇੱਕ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ, ਜਿੱਥੇ ਅੰਮ੍ਰਿਤਸਰ ਦੇ ਅਜਨਾਲਾ ਦੇ ਪਿੰਡ ਭਲਾ ਦਾ ਇੱਕ ਨੌਜਵਾਨ ਜੋ ਆਪਣੇ ਪਿੰਡ ਤੋਂ ਸ਼ਹਿਰ ਵੱਲ ਨੂੰ ਜਾ ਰਿਹਾ ਹੁੰਦਾ ਹੈ ਤੇ ਅਚਾਨਕ ਉਸਦੇ ਗਲੇ ਦੇ ਵਿੱਚ ਚਾਈਨਾ ਡੋਰ ਫਿਰ ਜਾਂਦੀ ਹੈ, ਜਿਸ ਤੋਂ ਬਾਅਦ ਗਲਾ ਕੱਟਿਆ ਜਾਂਦਾ ਤੇ ਬੁਰੀ ਤਰ੍ਹਾਂ ਉਸ ਦਾ ਗਲੇ ਦਾ ਹਾਲ ਹੋ ਜਾਂਦਾ ਹੈ ਤੇ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦੇਈਏ ਕਿ ਜਿਹੜਾ ਨੌਜਵਾਨ ਹੈ ਮੋਟਰਸਾਈਕਲ ਤੇ ਸਵਾਰ ਸੀ ਤੇ ਜਦੋਂ ਲੰਘ ਰਿਹਾ ਹੁੰਦਾ ਰਸਤੇ 'ਚ ਅਚਾਨਕ ਜਿਹੜੀ ਚਾਈਨਾ ਡੋਰ ਹੁੰਦੀ ਹੈ ਉਸਦੇ ਗਲੇ ਵਿੱਚ ਫਿਰ ਜਾਂਦੀ ਹੈ। ਉੱਥੇ ਹੀ ਸਥਾਨਕ ਲੋਕਾਂ ਵੱਲੋਂ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ, ਜਿਸ ਤੇ ਉਸ ਨੂੰ ਬਾਅਦ ਵਿੱਚ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਲਗਾਤਾਰ ਪ੍ਰਸ਼ਾਸਨ ਨੂੰ ਚਾਈਨਾ ਡੋਰ ਵੇਚਣ ਤੇ ਖਰੀਦਣ ਵਾਲਿਆਂ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਲੋਕਾਂ ਦੇ ਵਿੱਚ ਕਾਫੀ ਰੋਸ ਹੈ ਇਸ ਘਟਨਾ ਤੋਂ ਬਾਅਦ ਤੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਉੱਥੇ ਤੁਹਾਨੂੰ ਵੀ ਦਿਖਾ ਦਿੰਦੇ ਹਾਂ ਮੌਕੇ ਦੀਆਂ ਤਸਵੀਰਾਂ।
ਤੁਹਾਡਾ ਜੀ?
ਹਾਏ ਰਾਜਕੌਰ।
ਬੇਟੇ ਦਾ ਕੀ ਨਾਂ ਸੀ?
ਹਾਏ ਮੇਰੇ ਜੇਠ ਦਾ ਬੇਟਾ ਆ।
ਕੀ ਗੱਲ ਹੋਈ ਹੈ ਜੀ?
ਅਜੇ ਹੁਣੇ ਮੇਰੇ ਕੋਲੋਂ ਆਇਆ, ਸਾਨੂੰ ਤੇ ਹੁਣੇ ਫੋਨ ਆ ਗਿਆ ਵੀ ਤੁਹਾਡਾ ਭਮਰ ਉੱਤੇ ਡਿੱਗ ਪਿਆ ਆ, ਉਹਦੇ ਡੋਰ ਫਿਰ ਗਈ ਆ। ਹਾਏ।
ਚਾਈਨਾ ਡੋਰ ਫਿਰੀ ਹੈ ਜੀ?
ਕੋਈ ਪਤਾ ਨਹੀਂ, ਸਾਡੇ ਹੁੰਦੇ ਤੋਂ ਚੁੱਕ ਵੀ ਆਂਦਾ, ਸਾਨੂੰ ਕੋਈ ਪਤਾ ਨਹੀਂ ਕਿਹੜੀ ਡੋਰ ਫਿਰੀ, ਚਾਈਨਾ ਹੀ ਆਂਦੇ ਫਿਰੀ ਆ।
ਕੀ ਕਾਰਵਾਈ ਹੋਣੀ ਚਾਹੀਦੀ ਇਹਦੇ ਤੇ, ਡੋਰ ਤੇ, ਜਿਹੜੀ ਡੋਰ ਵੇਚਦੇ ਨੇ?
ਹਾਏ, ਹਾਏ, ਹਾਏ।
ਇਨਸਾਫ ਮੰਗਦੇ ਹੋ ਜੀ?
ਹਾਏ, ਇਨਸਾਫ ਤਾਂ ਹੀ ਮੰਗਦੇ ਹੀ ਆ ਕਿ ਹੁਣ ਕੀ ਕਰੀਏ।
ਸਾਡਾ ਪਵਨ ਚਲੇ ਗਿਆ।
ਹਾਏ।
ਜੀ, ਮੇਰਾ ਨਾਮ ਹਰਦੀਪ ਸਿੰਘ ਹੈ ਜੀ। ਇਹ ਵੀ ਸਾਡਾ ਜੋ ਆਇਆ ਜੀ, ਭਲੇ ਪਿੰਡ ਦਾ ਵਸਨੀਕ ਹੈ ਜੀ, ਤੇ ਇੱਦਾਂ ਹੀ ਕੋਈ ਆਪਣਾ ਨਿੱਜੀ ਕੰਮ ਵਾਸਤੇ ਇੱਥੇ ਆਇਆ ਸੀ।
ਸਾਹਮਣੇ ਗੱਲ ਵੇਖ।
ਹਾਂਜੀ, ਤੇ ਇਹਦੇ ਵਿੱਚ ਜਦੋਂ ਇਹ ਮਤਲਬ ਜਾ ਰਿਹਾ ਸੀ ਆਪਣੇ ਘਰ ਨੂੰ, ਉਹ ਜਿਹੜੀ ਅੱਜ ਕੱਲ੍ਹ ਚਾਈਨਾ ਡੋਰ, ਗੱਟੂ ਵਗੈਰਾ ਚੱਲਦੇ ਪਏ ਆ, ਉਹਦੇ ਨਾਲ ਇਹਦੇ ਗਲ ਦੇ ਵਿੱਚ ਫਿਰਨ ਦੇ ਨਾਲ ਲੜਕੇ ਦੀ ਡੈਥ ਹੋ ਗਈ ਆ ਜੀ। ਡੋਰ ਕਾਫੀ ਜ਼ਿਆਦਾ ਫਿਰ ਗਈ ਆ। ਉਹਨੂੰ ਇੱਥੇ ਹਸਪੀਟਲ ਦੇ ਵਿੱਚ ਲੈ ਕੇ ਆਏ ਜਦੋਂ, ਤੇ ਡਾਕਟਰਾਂ ਨੇ ਕਾਫੀ ਦੇਰ ਤੱਕ ਤੇ ਉਹਨਾਂ ਨੇ ਨਹੀਂ ਚੈੱਕ ਕੀਤਾ। ਇਹ ਗੱਲ ਦੀ ਵੀ ਥੋੜਾ ਸਾਨੂੰ ਗਿਲਾ ਆ, ਪਰ ਅਸੀਂ ਸਰਕਾਰਾਂ ਅੱਗੇ ਬੇਨਤੀ ਕਰਦੇ ਆ, ਚਲੋ ਅਸੀਂ ਗਰੀਬ ਪਰਿਵਾਰ ਆ। ਸਾਡੇ ਵੀ ਗੁਆਂਢੀ, ਸਾਡੇ ਵਸਨੀਕ, ਸਾਡੇ ਚਾਚਾ ਜੀ ਦਾ ਬੇਟਾ ਆ ਜੀ।
ਕਿੰਨੇ ਭੈਣ ਭਰਾ ਸੀ?
ਇਹ ਜੀ ਕੱਲਾ ਕੱਲਾ ਸੀ ਤੇ ਤਿੰਨ ਇਹਦੀਆਂ ਭੈਣਾਂ ਵਾ ਤੇ ਕੱਲਾ ਕੱਲਾ ਸੀ।
ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਇੱਥੇ ਫੋਨ ਗਿਆ ਜੀ ਇਹਦੇ ਮੁੰਡੇ ਦਾ, ਕਿ ਇਹਦਾ ਮਤਲਬ ਗਲ ਦੇ ਵਿੱਚ ਡੋਰ ਫਿਰ ਗਈ ਆ ਤੇ ਅਸੀਂ ਆ ਕੇ ਵੇਖਿਆ ਤੇ ਘਰੋਂ ਇਹ ਇੱਥੇ ਨਾਲੇ ਕਿਤੇ ਕੰਮ ਆਇਆ ਸੀ ਇਹ, ਤੇ ਜਦੋਂ ਵਾਪਸ ਜਾ ਰਿਹਾ ਤੇ ਉਦੋਂ ਇਹਦੇ ਗਲ ਦੇ ਵਿੱਚ ਡੋਰ ਫਿਰ ਗਈ।
ਘਰੋਂ ਕਿਸੇ ਕੰਮ ਗਿਆ ਸੀ? ਕਰਦਾ ਕੀ ਸੀ ਵੀਰ?
ਮਿਹਨਤ ਮਜ਼ਦੂਰੀ ਕਰਦਾ ਜੀ ਵੀਰ।
ਅੱਜ ਲੋਹੜੀ ਵਾਲੇ ਤਿਉਹਾਰ ਦੇ
ਕੀ ਮੰਗ ਕੀ ਕਰਦੇ?
ਅਸੀਂ ਸਰਕਾਰ ਅੱਗੇ ਮੰਗ ਕਰਦੇ ਹਾਂ ਜੀ, ਜਦੋਂ ਸਾਡੇ ਚਲੋ ਜਦੋਂ ਇੱਥੇ ਆਈਦਾ ਅਸੀਂ ਹਸਪਤਾਲਾਂ ਦੇ ਵਿੱਚ ਤੇ ਪਰ ਸਾਡੇ ਨਾਲ ਇਦਾਂ ਬੇਇਨਸਾਫੀ ਨਹੀਂ ਹੋਣੀ ਚਾਹੀਦੀ।
ਉੱਤੇ ਅੱਜ
ਕੋਈ ਡਾਕਟਰ ਨਹੀਂ ਮਿਲਿਆ, ਕਿਸੇ ਨੇ ਇਹਨੂੰ ਚੈੱਕ ਨਹੀਂ ਕੀਤਾ, ਤੜਫਦਾ ਰਿਹਾ ਬਾਹਰ। ਇਸ ਗੱਲ ਦਾ ਸਾਨੂੰ ਬੜਾ ਗਿਲਾ ਹੈ ਜੀ। ਅਸੀਂ ਸਰਕਾਰਾਂ ਅੱਗੇ ਬੇਨਤੀ ਕਰਦੇ ਹਾਂ, ਤੁਸੀਂ ਕਹਿੰਦੇ ਹੋ ਜੀ ਅਸੀਂ ਇਦਾਂ ਵੇਖੋ ਕਿੱਡੇ ਕਿੱਡੇ ਤਗੜੇ ਹਸਪਤਾਲ ਪਾਏ, ਪਰ ਹਸਪਤਾਲਾਂ ਦੇ ਵਿੱਚ ਪਾਉਣ ਦੇ ਦਾ ਸਾਨੂੰ ਕੋਈ ਫਾਇਦਾ ਨਹੀਂ ਹੈ।
ਲੱਗਦਾ ਕਿ ਅੱਜ
ਕਿਉਂ? ਕਿਉਂਕਿ ਇੱਥੇ ਡਾਕਟਰ ਤੇ ਕੋਈ ਮਿਲਦਾ ਨਹੀਂ, ਕਿਸੇ ਨੇ ਉਹਨੂੰ ਚੈੱਕ ਹੀ ਨਹੀਂ ਕੀਤਾ। 20।
ਤੋਂ ਨਾਲੇ ਤੋਂ ਜਾ ਰਿਹਾ ਸੀ ਆਪਣੇ ਪਿੰਡ ਭਲਾ ਪਿੰਡ ਨੂੰ ਜੀ। ਇਹਦਾ ਨਾਂ ਹੈਗਾ ਜੀ ਪਵਨਦੀਪ ਸਿੰਘ, ਪੁੱਤਰ ਜਗੀਰ ਸਿੰਘ, ਵਾਸੀ ਭਲਾ ਭਲਾ ਪਿੰਡ। ਉਮਰ ਹੈਗੀ ਇਹਦੀ 20 ਸਾਲ ਜੀ। ਇਹਦੇ ਗਲ 'ਚ ਜਿਹੜੀ ਇਹ ਚਾਈਨਾ ਡੋਰ ਫਿਰ ਗਈ ਹੈ ਜੀ, ਉਸ ਦੇ ਨਾਲ ਹੀ ਇਹਦੀ ਮੌਤ ਹੋ ਗਈ ਹੈ ਜੀ। ਠੀਕ ਹੈ ਜੀ। ਇਹ ਕਹੇ ਕੱਲਾ ਕੱਲਾ ਹੈਗਾ ਆ, ਇਹਦੀਆਂ ਤਿੰਨ ਭੈਣਾਂ ਆ ਜੀ। ਇਹ ਗਰੀਬ ਪਰਿਵਾਰ ਨਾਲ ਇਹ ਸੰਬੰਧ ਰੱਖਦਾ ਜੀ।
ਲੋੜੀਂਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਹਾਂ, ਉਹ ਕਾਰਵਾਈ ਜਿਹੜੀ ਆ ਹੋ ਰਹੀ ਹੈ ਜੀ।